ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੀ ਵਿਚਾਰ ਚੱਲ ਰਹੀ ਹੈ। ਕੱਲ ਜੋ ਦੀਵਾਲੀ ਦਾ ਦਿਹਾੜਾ ਹੈ ਸੀਗਾ ਜੀ, ਇਹਦੇ ਵਿੱਚ ਕੱਲ ਦਾ ਜੋ ਪ੍ਰਦੂਸ਼ਣ ਹੈਗਾ ਉਹ ਬਹੁਤ ਜ਼ਿਆਦਾ ਹਵਾ ਜਿਹੜੀ ਪ੍ਰਦੂਸ਼ਣ ਹੋਈ ਹੈ। ਭਾਵੇਂ ਨਹੀਂ ਕਹਿ ਦਿੰਦੇ ਵੀ ਕਿਸਾਨਾਂ ਨੇ ਪਰਾਲੀ ਨੂੰ ਅੱਗ ਲਾ ਕੇ ਪ੍ਰਦੂਸ਼ਣ ਕਰਤਾ ਜੀ, ਇਸ ਤਰ੍ਹਾਂ ਕਰਤਾ, ਆਹ ਕਰਤਾ, ਪਰ ਜਿਹੜੇ ਕਾਰਪੋਰੇਟ ਅਦਾਰੇ ਹੈ, ਜਿਹੜੇ ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਵਾ, ਜਿੱਥੇ ਪਟਾਕੇ ਬਣਦੇ ਹੈ, ਪਤਾ ਨਹੀਂ ਕਿੰਨਾ ਪ੍ਰਦੂਸ਼ਣ ਹੈ ਜਿਹੜਾ ਦਿੱਲੀ ਦਾ ਕੱਲ੍ਹ ਦਾ ਜੋ ਹਵਾ ਦਾ ਪ੍ਰਦੂਸ਼ਣ ਦਾ ਪੱਧਰ ਹੈਗਾ ਉਹ ਬਹੁਤ ਜ਼ਿਆਦਾ ਸਾਹ ਲੈਣ ਜਿੰਨੀ ਆਪਾਂ ਨੂੰ ਹਵਾ ਯੋਗ ਹੁੰਦੀ ਹੈ ਨਾ, ਵੀ ਇੰਨਾ ਚਾਹੀਦਾ ਸੌ, ਮੰਨ ਲਓ ਵੀ ਸੌ ਕੁ ਦੇ ਨੇੜੇ ਹੁੰਦਾ ਜੀ, ਤੇ ਚਾਰ ਸੌ ਤੋਂ ਉੱਪਰ ਟੱਪ ਗਿਆ। ਇੰਨੀ ਗੰਦੀ ਹਵਾ ਪ੍ਰਦੂਸ਼ਣ ਹੈ ਜਿਹੜਾ ਇਹ ਹੋਇਆ ਗਾ। ਪਰ ਅਸੀਂ ਸਾਡੇ ਸਿੱਖਾਂ ਨੂੰ ਤਾਂ ਸੋਝੀ ਲੈਣੀ ਚਾਹੀਦੀ ਹੈ। ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਜਿਹੜੇ ਲੋਕ ਬੈਠੇ ਹੈ ਉਹ ਵੀ ਆਤਿਸ਼ਬਾਜ਼ੀਆਂ ਕਰਦੇ ਹੈ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ ਹੈ। ਗੁਰੂ ਹਰਗੋਬਿੰਦ ਜੀ ਮਹਾਰਾਜ ਜਦੋਂ ਪਹੁੰਚੇ ਸੀ ਨਾ, ਕਿਸੇ ਸਿੱਖ ਨੇ ਆਤਿਸ਼ਬਾਜ਼ੀ ਨਹੀਂ ਕੀਤੀ ਸੀ। ਤੇ ਉਹਨਾਂ ਨੂੰ ਸਿੱਖਿਆ, ਉਹ ਤਾਂ ਨਿੱਤ ਪੜ੍ਹਦੇ ਆ, ਪਵਨ ਗੁਰੂ ਪਾਣੀ ਪਿਤਾ। ਗੁਰੂ ਤਾਂ ਇਹਨਾਂ ਦੀ ਸੰਭਾਲ ਕਰਨ ਵਾਸਤੇ ਕਹਿ ਰਿਹਾ ਗਾ ਵੀ ਭਾਈ ਪਾਣੀ, ਹਵਾ, ਧਰਤੀ ਇਹਦੀ ਸੰਭਾਲ ਕਰੋ। ਆਹ ਸਰੀਰ ਸੰਭਾਲਦੇ ਹਾਂ ਆਪਾਂ, ਇਹਦੇ ਵਿੱਚ ਮਿੱਟੀ ਹੈ, ਹਵਾ ਹੈ, ਪਾਣੀ ਹੈ। ਆਹ ਸਰੀਰ ਸੰਭਾਲ ਕਰਦੇ ਨਾ ਇਹਦੀ। ਕਿਸੇ ਵੀ ਤੱਤ ਦੇ ਵਿੱਚ ਕੋਈ ਇੱਧਰ ਉੱਧਰ ਹੁੰਦਾ ਨਾ, ਮਾੜਾ ਮੋਟਾ ਫਰਕ ਪੈਂਦਾ, ਬੈਲੈਂਸ ਵਿਗੜਦਾ, ਸਰੀਰ ਬਿਮਾਰ ਹੋ ਜਾਂਦਾ। ਹਵਾ ਦੀ ਮਾਤਰਾ ਵੱਧ ਜੇ ਸਰੀਰ 'ਚ ਕੀ ਹਾਲ ਹੋ ਜਾਂਦਾ ਹੈ, ਕੀ ਸਰੀਰ ਪਾਣੀ ਦੀ ਮਾਤਰਾ ਵੱਧ ਗਈ, ਸਰੀਰ ਕਿਹੋ ਜਿਹਾ ਰੋਗੀ ਹੋ ਜਾਂਦਾ ਸਰੀਰ ਪਿਆਰਿਓ। ਤੇ ਕੁਦਰਤ ਦਾ ਬੈਲੈਂਸ ਅਸੀਂ ਵਿਗਾੜ ਰਹੇ ਹਾਂ ਜੀ, ਜਿਹਦਾ ਨਤੀਜਾ ਭਗਤ ਪੂਰਨ ਸਿੰਘ ਜੀ ਪਿੰਗਲਵਾੜੇ ਵਾਲੇ ਮਹਾਂਪੁਰਖਾਂ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ ਜੀ। ਜੇ ਕਿਸੇ ਨੇ ਪੜ੍ਹਨੀ ਹੈ ਤਾਂ ਉਹਨਾਂ ਦੀ ਕਿਤਾਬ ਪੜ੍ਹ ਲਿਓ ਜੀ, ਵਾਤਾਵਰਨ ਦੀ ਸੰਭਾਲ।
ਉਹਨਾਂ ਦੀ ਕਿਤਾਬ ਲਿਖੀ ਹੋਈ ਹੈ ਵਾਤਾਵਰਨ ਦੀ ਸੰਭਾਲ। ਤੇ ਉਹਨਾਂ ਨੇ ਆਉਣ ਵਾਲਾ ਸਮਾਂ ਜਿਹੜਾ ਅੱਜ ਚੱਲ ਆ ਹੀ ਜਾਂਦਾ, ਕਦੇ ਭੁਚਾਲ ਆ ਗਿਆ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ, ਕਦੇ ਸੁਨਾਮੀਆਂ ਆ ਗਈਆਂ, ਇਹ ਸਾਰਾ ਸਮਾਂ ਉਹਨਾਂ ਦਾ ਦਰਜ ਕੀਤਾ ਹੋਇਆ ਜੀ ਵੀ ਜੇ ਕਿਤੇ ਨਾ ਸੰਭਾਲੇ ਤਾਂ ਆਪਾਂ। ਤੇ ਸਾਡੇ ਸਿੱਖ ਨਿੱਤ ਪੜ੍ਹਦੇ ਐ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ। ਆਪਾਂ ਵੀ ਪੜ੍ਹਦੇ ਹਾਂ ਜੀ, ਨਿੱਤ ਹੀ ਪੜ੍ਹਦੇ ਹਾਂ। ਕੀ ਅਸੀਂ ਹਵਾ ਦੀ ਸੰਭਾਲ ਕੀਤੀ ਹੈ? ਕੀ ਪਾਣੀ ਦੀ ਸੰਭਾਲ ਅਸੀਂ ਕੀਤੀ ਹੈ? ਕੀ ਧਰਤੀ ਦੀ ਸੰਭਾਲ ਅਸੀਂ ਕੀਤੀ ਹੈ? ਕਈ ਲੋਕ ਤਾਂ ਇੰਨੇ ਗਿਰ ਗਏ ਧਰਤੀ ਦੇ ਵਿੱਚ, ਪਤਾ ਨਹੀਂ ਕੀ ਕੁਛ ਪਾਈ ਜਾਂਦੇ ਆ ਜੀ, ਕੀ ਕੁਛ ਕੈਮੀਕਲ ਧਰਤੀ ਵਿੱਚ ਸਿੱਟੀ ਜਾਂਦੇ ਆ ਖੂਹ ਪੁੱਟ ਪੁੱਟ ਕੇ। ਕੀ ਹਾਲ ਕਰਤਾ ਧਰਤੀ ਦਾ ਅਸੀਂ ਜੀ। ਰਹੋ ਵਿਚਾਰ। ਸੋ ਕੁਝ ਵਿਚਾਰ ਇਹ ਪ੍ਰਦੂਸ਼ਣ ਦੇ ਉੱਤੇ ਕੀਤੇ ਆ ਜੀ। ਜੇ ਸਾਹ ਲੈਣ ਹਵਾ ਯੋਗ ਸਾਡੇ ਨਾ ਰਹੀ ਤਾਂ ਪਿਆਰਿਓ ਹਸਪਤਾਲ ਭਰੇ ਪਏ ਆ ਜੀ। ਸਾਹ ਵਾਲੇ ਜਿਹੜੇ ਮਰੀਜ਼ ਆ ਨਾ, ਉਹਨਾਂ ਨੂੰ ਤਾਂ ਆਹ ਦਿਨਾਂ ਦੇ ਵਿੱਚ ਸਾਹ ਲੈਣਾ ਔਖਾ ਹੋ ਜਾਂਦਾ ਹੈ। ਇੰਨਾ ਪ੍ਰਦੂਸ਼ਣ ਦਾ ਜਿਹੜਾ ਪੱਧਰ ਹੈ ਉਹ ਵੱਧ ਜਾਂਦਾ ਹੈ ਜੀ। ਪਰ ਇਹ ਇਕੱਲੇ ਕਿਸਾਨਾਂ ਨੂੰ ਦੋਸ਼ ਨਾ ਦਈਏ ਅਸੀਂ ਵੀ ਕਿਸਾਨਾਂ ਨੇ ਅੱਗ ਲਾਤੀ ਜੀ। ਤੇ ਜਿੱਥੇ ਕਿਸਾਨਾਂ ਦੀ ਇਹ ਇਕੱਠੀ ਹੋ ਕੇ ਡੰਪਾਂ ਤੋਂ ਜਾਂਦੀ ਹੈ ਪਰਾਲੀ, ਉਹ ਕਿਹੜਾ ਮਾਰ ਕੇ ਵੀ ਉਹ ਧੂੰਆਂ ਨਹੀਂ ਕੱਢਦੀਆਂ ਫੈਕਟਰੀਆਂ, ਉਹ ਤਾਂ ਸਮਾਂ ਦੀ ਕਾਰਪੋਰੇਟ ਅਦਾਰਿਆਂ ਨੇ ਆਪਣਾ ਸਾਧਨ ਬਣਾ ਲਿਆ ਜੀ ਹੋਰ। ਉਹ ਕਹਿੰਦੇ ਵੀ ਆਪਾਂ ਨੂੰ ਕੋਲਾ ਮਹਿੰਗਾ ਪੈਂਦਾ, ਆਪਾਂ ਨੂੰ ਹਜ਼ਾਰ ਰੁਪਈਏ ਪੈਂਦਾ ਕੋਲਾ, ਆਪਾਂ ਨੂੰ ਇਹ ਸੌ ਰੁਪਈਏ ਮਿਲੀ ਜਾਂਦੀ ਹੈ। ਉਹਨਾਂ ਨੇ ਇਹਦੇ ਤੋਂ ਬਾਲਣ ਬਣਾਉਣਾ, ਗਿੱਟੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਜੀ ਆਪਦੇ ਕਾਰਖਾਨੇ ਲਾ ਕੇ, ਨਾਲੇ ਪ੍ਰਦੂਸ਼ਣ। ਸੋ ਇਹ ਚੀਜ਼ ਸਾਨੂੰ ਸੋਚਣਾ ਪੈਣਾ ਪਿਆਰਿਓ, ਆਪ ਨੂੰ ਖੁਦ ਸੁਚੇਤ ਹੋਣਾ ਪੈਣਾ। ਸਰਕਾਰਾਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੀਆਂ, ਨਾ ਹੀ ਸਰਕਾਰਾਂ ਕੁਝ ਕਰਨ, ਕਿਉਂਕਿ ਉਹ ਤਾਂ ਮਾਰ ਕੇ ਰਾਜੀ ਹੈ ਜੀ। ਉਹ ਸਾਨੂੰ ਕਦੋਂ ਜਾਂ ਸਾਨੂੰ ਦੇ ਕੇ ਰਾਜੀ ਸਾਰਾ ਕੁਝ ਵੀ ਚੰਗੀ ਤਰ੍ਹਾਂ ਜਿਉਣ ਇਹ ਲੋਕ, ਸੋਹਣਾ ਜੀਵਨ ਹੋਵੇ ਇਹਨਾਂ ਦਾ। ਸੋ ਆਓ ਜੀ, ਅੱਜ ਆਪਾਂ ਪੰਦਰਵੀਂ ਸੋਲ੍ਹਵੀਂ ਅਸ਼ਟਪਦੀ ਦੇ ਸਲੋਕ ਦੀ ਵਿਚਾਰ ਕਰਦੇ ਹਾਂ ਆਪਾਂ। ਸਲੋਕ। ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ, ਜਿਸ ਹੋਵੈ ਸੋ ਪ੍ਰਸੰਨ। ਇਹ ਹੈ ਜੀ ਸੋਲ੍ਹਵੀਂ ਅਸ਼ਟਪਦੀ ਦਾ ਸ਼ਲੋਕ।
ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਜਿਹਦਾ ਰੂਪ ਕੋਈ ਨਹੀਂ ਗਾ, ਰੂਪ ਨਾ ਰੇਖ ਨਾ ਰੰਗ ਕਿਛ। ਕਹਿੰਦੇ ਵੀ ਨਾ ਤਾਂ ਉਹਦਾ ਕੋਈ ਰੂਪ ਹੈ, ਨਾ ਕੋਈ ਚਿੰਨ੍ਹ ਹੈ ਉਹਦਾ। ਰੇਖ ਦਾ ਅਰਥ ਹੁੰਦਾ ਜੀ, ਰੇਖਾ ਆਪਾਂ ਕਿਸੇ ਦੀ ਵਾਹ ਕੇ ਕਿਸੇ ਦਾ ਮੂਰਤ ਬਣਾ ਦਈਏ, ਕਾਲਪਨਿਕ ਬੰਦ ਕਰ ਦਈਏ। ਕਹਿੰਦੇ ਪ੍ਰਮਾਤਮਾ ਦਾ ਚਿੰਨ੍ਹ ਹੀ ਕੋਈ ਨਹੀਂ ਗਾ, ਨਾ ਰੰਗ ਕਿਛ ਤੇ ਨਾ ਹੀ ਉਹਦਾ ਕੋਈ ਹੋਰ ਸਰੂਪ ਹੈ ਪਿਆਰੋ, ਨਾ ਉਹਦਾ ਰੰਗ ਵੀ ਕੋਈ ਨਹੀਂ ਗਾ ਵੀ ਪ੍ਰਮਾਤਮਾ ਗੋਰਾ ਗਾ, ਕਾਲਾ ਗਾ, ਚਿੱਟਾ ਗਾ, ਹਰਾ ਗਾ, ਲਾਲ ਹੈ। ਕਈ ਰੰਗਾਂ ਪਿੱਛੇ ਨਹੀਂ ਲੜੀ ਜਾਂਦੇ। ਕਹਿੰਦਾ ਮੁਸਲਮਾਨ ਕਹਿੰਦੇ ਸਾਡਾ ਹਰਾ ਰੰਗ ਹੈ, ਫਿਰ ਸਿੱਖ ਕਹਿੰਦੇ ਸਾਡਾ ਫਲਾਨਾ ਰੰਗ ਹੈ, ਸਨਾਤਨ ਵਾਲੇ ਕਹਿੰਦੇ ਸਾਡਾ ਰੰਗ ਹੈ, ਆਹ ਰੰਗ ਹੈ। ਪਰਮਾਤਮਾ ਦਾ ਰੰਗ ਕੋਈ ਹੈ ਹੀ ਨਹੀਂ ਗਾ ਜੀ। ਲੜਾਈਆਂ ਕਾਹਦੀਆਂ ਨੇ? ਇੱਥੇ ਮੁਕਾਤੀ ਗੁਰੂ ਨੇ ਗੱਲ। ਕਹਿੰਦੇ ਪਰਮਾਤਮਾ ਦਾ ਰੰਗ ਕੋਈ ਹੈ ਹੀ ਨਹੀਂ ਗਾ, ਨਾ ਰੰਗ ਕਿਛ। ਉਹਨੂੰ ਰੰਗਾਂ 'ਚ ਵੰਡਿਆ ਨਾ ਕਈ ਲੋਕਾਂ ਨੇ, ਅਜੇ ਹਰਾ ਰੰਗ ਤਾਂ ਮੁਸਲਮਾਨਾਂ ਦਾ ਹੁੰਦਾ ਹੈ। ਜੇ ਕਿਤੇ ਮੰਨ ਲਓ ਵੀ ਸਿੱਖ ਹਰੀ ਪੱਗ ਬੰਨ੍ਹ ਲੇ ਨਾ, ਉਹ ਕਹਿੰਦੇ ਮੁਸਲਮਾਨਾਂ ਵਾਲੀ ਬੰਨ੍ਹੀ ਫਿਰਦਾ ਤੂੰ, ਲੈ ਕਮਾਲ ਹੋ ਗਈ। ਲੈ ਜੇ ਕਿਤੇ ਕੋਈ ਹਰੀ ਚੀਜ਼ ਗੁਰੂ ਘਰ 'ਚ ਲਿਆ ਹੋਵੇ, ਲੈ ਮੁਸਲਮਾਨਾਂ ਦਾ ਰੰਗ ਲਿਆਂਦਾ ਹੋਵੇ ਤੂੰ ਤਾਂ। ਜੇ ਕੋਈ ਹੋਰ ਲੈ ਅੱਗੇ ਰੰਗ, ਚਲੋ ਰਹੋ ਵਿਚਾਰ, ਇੱਧਰ ਨਾ ਜਾਈਏ ਜੀ ਆਪਾਂ। ਸੋ ਗੁਰੂ ਜੀ ਕਹਿੰਦੇ ਭਾਈ ਉਹ ਪਰਮਾਤਮਾ ਦਾ ਰੂਪ ਕੋਈ ਨੀ ਗਾ, ਨਾ ਕੋਈ ਉਹਦਾ ਆਕਾਰ ਹੈ, ਰੇਖਾ ਹੈ ਨਹੀਂ ਉਹਦੇ ਕੋਈ, ਕੋਈ ਆਕਾਰ ਨਹੀਂ ਉਹ ਪਰਮਾਤਮਾ ਦਾ, ਉਹ ਨਿਰਾਕਾਰ ਹੈ ਪਰਮਾਤਮਾ, ਸ਼ਕਤੀ ਹੈ ਉਹ, ਵਿਅਕਤੀ ਨਹੀਂ ਪਰਮਾਤਮਾ। ਆਕਾਰ ਤਾਂ ਮਨੁੱਖ ਦਾ ਹੁੰਦਾ ਨਾ, ਵੀ ਆਪਾਂ ਇੰਨੇ ਪੰਜ ਫੁੱਟ ਦੇ ਹਾਂ, ਆਪਾਂ ਕੋਈ ਛੇ ਫੁੱਟ ਦਾ ਹੈ, ਕੋਈ ਕਿੰਨਾ ਕੱਦ ਹੈ, ਆਕਾਰ ਹੈ ਸਾਡਾ ਤਾਂ। ਫਿਰ ਸਾਡਾ ਰੂਪ ਵੀ ਹੈ, ਸਾਡਾ ਰੰਗ ਵੀ ਹੈ, ਕਿਸੇ ਦਾ ਗੋਰਾ ਹੈ, ਕਿਸੇ ਦਾ ਕਾਲਾ ਹੈ, ਕਿਸੇ ਦਾ ਕਿਸੇ ਰੰਗ ਦਾ ਹੈ ਜੀ। ਉਹ ਕਹਿੰਦੇ ਪਰਮਾਤਮਾ ਦਾ ਨਾ ਤਾਂ ਕੋਈ ਰੂਪ ਹੈ, ਨਾ ਕੋਈ ਰੇਖ ਹੈ, ਨਾ ਕੋਈ ਰੰਗ ਹੈ। ਤ੍ਰੈ ਗੁਣ ਤੇ ਪ੍ਰਭ ਭਿੰਨ, ਉਹ ਤਿੰਨਾਂ ਗੁਣਾਂ ਤੋਂ ਪਰੇ ਹੈ, ਤਿੰਨਾਂ ਗੁਣਾਂ ਤੋਂ ਪਰੇ ਹੈ ਜੀ, ਰਜੋ ਤਮੋ ਤੇ ਸਤੋ ਗੁਣ, ਤਿੰਨਾਂ ਗੁਣਾਂ ਤੋਂ ਹੀ ਪਰਮਾਤਮਾ ਪਰੇ ਹੈ ਜੀ। ਜਿਹੜੀ ਸਾਡੀ ਜ਼ਿੰਦਗੀ ਹੈ ਨਾ, ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ ਚ ਬਤੀਤ ਹੁੰਦੀ ਹੈ ਜੀ। ਆਪਾਂ ਆਪਾਂ ਜਿਹੜੇ ਮਨੁੱਖ, ਆਪਾਂ ਮਨੁੱਖਾ ਸਰੀਰ ਹੈ, ਪਰ ਪਰਮਾਤਮਾ ਤਾਂ ਤਿੰਨਾਂ ਗੁਣਾਂ ਤੋਂ ਪਰੇ ਹੈ। ਬਾਬਾ ਕਬੀਰ ਜੀ ਨੇ ਇਸ ਅਵਸਥਾ ਨੂੰ ਵੀ ਬਿਆਨ ਕੀਤਾ ਜੀ ਕਿ ਜਿਹੜੇ ਰੱਬ ਦੇ ਪਿਆਰੇ ਭਗਤ ਹੁੰਦੇ ਆ ਨਾ, ਉਹ ਹੁਣ ਤਿੰਨਾਂ ਗੁਣਾਂ ਵਿੱਚ ਨਹੀਂ ਜਿਉਂਦੇ। ਉਹ ਕਿੱਥੇ ਜਿਉਂਦੇ ਆ? ਬਾਬਾ ਕਬੀਰ ਜੀ ਆਪਣੀ ਬਾਣੀ ਵਿੱਚ ਦੱਸਦੇ ਆ, ਕਹਿੰਦੇ ਚੌਥੇ ਪਦ ਮੈਂ ਜਨ ਕੀ ਜਿੰਦ। ਕਹਿੰਦੇ ਹੁਣ ਸਾਡੀ ਤਾਂ ਕਹਿੰਦੇ ਚੌਥੇ ਪਦ ਵਿੱਚ ਪਹੁੰਚੇ ਹੋਏ ਹਾਂ ਅਸੀਂ ਤਾਂ, ਸਾਡਾ ਤਿੰਨਾਂ ਗੁਣਾਂ ਦਾ ਨਾਲ ਕੋਈ ਸੰਬੰਧ ਨਹੀਂ ਰਹਿ ਗਿਆ, ਨਾ ਰਜੋ ਗੁਣ, ਨਾ ਤਮੋ ਗੁਣ, ਨਾ ਸਤੋ ਗੁਣ। ਸੋ ਪ੍ਰਮਾਤਮਾ ਦੇ ਪਿਆਰੇ ਵੀ ਉਹਦਾ ਰੂਪ ਹੋ ਜਾਂਦੇ ਆ ਜੀ, ਅਕਾਲ ਪੁਰਖ ਵਾਹਿਗੁਰੂ ਦਾ ਰੂਪ ਹੀ ਹੋ ਜਾਂਦੇ ਆ।
ਤ੍ਰੈ ਗੁਣ ਤੇ ਪ੍ਰਭ ਭਿੰਨ, ਤੇ ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਕਹਿੰਦੇ ਵੀ ਉਹਨਾਂ ਨੂੰ ਪ੍ਰਮਾਤਮਾ ਦਾ ਸਰੂਪ ਸਮਝ ਆਉਂਦਾ ਗਾ। ਤਿਸੈ ਬੁਝਾਏ ਨਾਨਕਾ, ਜਿਨ੍ਹਾਂ ਨੂੰ ਪ੍ਰਮਾਤਮਾ ਆਪ ਬੁਝਾਉਂਦਾ ਹੈ ਪਿਆਰਿਓ, ਅਕਾਲ ਪੁਰਖ ਵਾਹਿਗੁਰੂ ਜਿਹਦੇ ਉੱਤੇ ਕਿਰਪਾ ਕਰ ਦਿੰਦਾ ਨਾ, ਉਹਨਾਂ ਨੂੰ ਉਹਦੇ ਸਰੂਪ ਦੀ ਸਮਝ ਆਉਂਦੀ ਹੈ। ਤੇ ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਸੋ ਪ੍ਰਸੰਨ ਦਾ ਅਰਥ ਹੁੰਦਾ ਜੀ ਖੁਸ਼ ਹੋ ਜਾਣਾ। ਕਹਿੰਦੇ ਜਿਨ੍ਹਾਂ ਉੱਤੇ ਪ੍ਰਮਾਤਮਾ ਖੁਸ਼ ਹੋ ਗਿਆ, ਤੇ ਖੁਸ਼ ਕਿਹਨਾਂ ਦੇ ਉੱਤੇ ਹੁੰਦਾ ਪ੍ਰਮਾਤਮਾ ਜੀ? ਜਿਨ੍ਹਾਂ ਜਿਹੜੇ ਉਹਦੇ ਹੁਕਮ ਵਿੱਚ ਚੱਲਦੇ ਹੈ। ਹੁਕਮ ਵਿੱਚ ਚੱਲਣਾ ਹੀ ਪ੍ਰਮਾਤਮਾ ਦੀ ਖੁਸ਼ੀ ਹੈ ਜੀ। ਵੀ ਜਿੱਥੇ ਮਾਲਕਾ ਤੂੰ ਰੱਖ ਲਿਆ, ਜੇ ਦੁੱਖ ਦੇ ਤਾਂ ਕੋਈ ਗੱਲ ਨਹੀਂ, ਜੇ ਸੁੱਖ ਦੇ ਤਾਂ ਕੋਈ ਗੱਲ ਨਹੀਂ, ਜੇ ਭੁੱਖ ਦੇਤੀ ਕੋਈ ਗੱਲ ਨਹੀਂ ਪ੍ਰਮਾਤਮਾ। ਵੀ ਜਿੱਥੇ ਪ੍ਰਮਾਤਮਾ ਨੇ ਰੱਖਿਆ ਜੀ, ਉਸੇ ਰਜ਼ਾ ਵਿੱਚ ਰਹਿ ਜਾਣਾ। ਬਸ ਇਹ ਕਹਿੰਦੇ ਆ ਜੀ ਪ੍ਰਮਾਤਮਾ ਦੀ ਪ੍ਰਸੰਨਤਾ। ਤੇ ਜਿਹੜਾ ਸਾਡਾ ਸੁਭਾਅ ਹੈ ਯਾਰੋ, ਅਸੀਂ ਤਾਂ ਗਿਲੇ ਕਰਦੇ ਹਾਂ ਪ੍ਰਮਾਤਮਾ ਤੇ ਵੀ ਸਾਨੂੰ ਤੂੰ ਆਹ ਨਹੀਂ ਦਿੱਤਾ, ਸਾਡੇ ਨਾਲ ਐਂ ਕਰਤੀ। ਕਈ ਲੋਕ ਕਹਿੰਦੇ ਸੁਣੇ ਆ, ਪਰਮਾਤਮਾ ਸਾਡੇ ਨਾਲ ਤੂੰ ਬਾਹਲੀ ਮਾੜੀ ਕਰਤੀ। ਪਰਮਾਤਮਾ ਨਹੀਂ ਕਿਸੇ ਨਾਲ ਮਾੜੀ ਕਰਦਾ ਪਿਆਰਿਓ, ਨਾ। ਸਾਹਿਬ ਮੇਰਾ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕਉ ਦੇ ਦਾਨ। ਉਹ ਤਾਂ ਮਿਹਰਬਾਨ ਹੈ ਸਭ ਦੇ ਉੱਤੇ, ਸਦਾ ਹੀ ਖੁਸ਼ ਹੈ ਉਹ ਤਾਂ ਪ੍ਰਮਾਤਮਾ, ਸਭ ਦੇ ਉੱਤੇ ਮਿਹਰ ਭਰਿਆ ਹੱਥ ਰੱਖਦਾ ਗਾ। ਹਾਂ, ਆਪਣੇ ਕੀਤੇ ਹੋਏ ਕਰਮਾਂ ਦਾ ਫਲ ਫਿਰ ਜ਼ਰੂਰ ਭੋਗਣਾ ਪੈਂਦਾ ਹੈ ਜੀ, ਇਹ ਗੱਲ ਹੈਗੀ ਹੈ ਜੀ। ਕੀਤੇ ਹੋਏ ਕਰਮਾਂ ਦੀ ਸਜ਼ਾ ਤਾਂ ਫਿਰ ਮਿਲਣੀ ਮਿਲਣੀ ਹੈ ਨਾ। ਕਿ ਕਿਸੇ ਨੇ ਅਪਰਾਧ ਕਰ ਦਿੱਤਾ, ਜੱਜ ਕਹਿੰਦਾ ਲੈ ਭਾਈ ਇੰਨੇ ਸਾਲ ਦੀ ਸਜ਼ਾ ਤੈਨੂੰ ਮਿਲਣੀ ਮਿਲਣੀ ਹੈ, ਆ ਚੱਕ। ਹਾਂ, ਜੇ ਕੋਈ ਮੰਨ ਲਓ ਤਾਂ ਜਾ ਕੇ ਰਾਸ਼ਟਰਪਤੀ ਕੋਲੇ ਅਪੀਲ ਕਰ ਦਿੰਦਾ ਰਹਿਮ ਦੀ ਵੀ ਮੇਰੀ ਜੀ ਫਾਂਸੀ ਟਾਲ ਦਿਓ, ਮੇਰੀ ਜੀ ਵੀਹ ਸਾਲੀ ਸਜ਼ਾ ਘਟਾ ਦਿਓ, ਜੇ ਕਿਤੇ ਉਹਨੂੰ ਰਹਿਮ ਆ ਜੇ ਤਾਂ ਰਹਿਮ ਆ ਜੇ ਤਾਂ ਕਹਿੰਦੇ ਰਾਸ਼ਟਰਪਤੀ ਸਜ਼ਾ ਮਾਫ ਕਰ ਸਕਦਾ, ਘਟਾ ਵੀ ਸਕਦਾ, ਮਾਫ ਵੀ ਕਰ ਸਕਦਾ, ਉਹਦੇ ਕੋਲ ਅਧਿਕਾਰ ਹੈ। ਤੇ ਜੇ ਅਸੀਂ ਪਿਆਰਿਓ ਪਰਮਾਤਮਾ ਜਿਹੜਾ ਅਕਾਲ ਪੁਰਖ ਸਾਰੀ ਦੁਨੀਆ ਦਾ ਰਾਸ਼ਟਰਪਤੀ ਹੈ, ਸਾਰੀ ਦੁਨੀਆ ਦਾ, ਜੇ ਕਿਤੇ ਉਹਦੇ ਕੋਲੇ ਅਪੀਲ ਕਰ ਦਈਏ ਵੀ ਸੱਚੇ ਪਾਤਸ਼ਾਹ ਲੇਖੇ ਕਤੇ ਨਾ ਛੁੱਟੀਐ, ਖਿਣ ਖਿਣ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰਨ। ਪਰਮਾਤਮਾ ਤੁਸੀਂ ਆਪ ਬਖਸ਼ ਲਓ ਮੈਨੂੰ, ਲੇਖਿਆਂ ਦੇ ਨਾਲ ਨਹੀਂ ਸਾਡਾ ਖਹਿੜਾ ਛੁੱਟਣਾ। ਜੇ ਅਸੀਂ ਗਿਣਤੀਆਂ ਮਿਣਤੀਆਂ ਕਰਨ ਲੱਗ ਗਏ ਨਾ, ਤੇ ਗਿਣਤੀਆਂ ਮਿਣਤੀਆਂ 'ਚ ਪਰਮਾਤਮਾ ਅਸੀਂ ਹਾਰ ਜਾਂਗੇ, ਸਾਡੀ ਹਾਰ ਹੋ ਜੂਗੀ। ਕਿਉਂਕਿ ਸਾਡਾ ਸਭ ਕੁਝ ਹੀ ਮਾੜਾ ਮਹਾਰਾਜ, ਵੇਖਣਾ ਵੀ ਮਾੜਾ, ਬੋਲਣਾ ਵੀ ਮਾੜਾ, ਸੁਣਨਾ ਵੀ ਮਾੜਾ, ਸਾਡਾ ਚੱਲਣਾ ਵੀ ਮਾੜਾ, ਹੱਥਾਂ ਦੀ ਕਰਨੀ ਵੀ ਮਾੜੀ ਹੈ।
ਤੇ ਕਿਰਪਾ ਕਰੀਂ ਸਾਡੇ ਔਗਣ ਨਾ ਚਿਤਾਰਦੇ ਹੋਏ ਪ੍ਰਮਾਤਮਾ ਆਪਣੇ ਚਰਨਾਂ ਦੀ ਪ੍ਰੀਤ ਬਖਸ਼ੋ, ਆਪਣੇ ਚਰਨਾਂ ਦਾ ਪਿਆਰ ਬਖਸ਼ੋ। ਫੇਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਆਓ ਸਾਰੇ ਜਪੀ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।